ਤਾਂ ਅਸੀਂ ਕਰ ਰਹੇ ਹਾਂ ਪੰਜਾਬ ਦੇ ਵਿੱਚ ਸਮਾਜਿਕ ਧਾਰਮਿਕ ਸੁਧਾਰਕ ਜਿਹੜੀਆਂ ਸੀਗੀਆਂ ਲਹਿਰਾਂ, ਤਾਂ ਉਹਨਾਂ ਵਿੱਚ ਜਿਹੜਾ ਸਾਡਾ ਅੱਜ ਦਾ ਟੌਪਿਕ ਹੈ, ਅੱਜ ਜਿਹੜੀ ਅਸੀਂ ਕਰਾਂਗੇ ਉਹ ਕਰਾਂਗੇ ਸਿੰਘ ਸਭਾ ਲਹਿਰ, ਯਾਨੀ ਕਿ ਸਿੰਘ ਸਭਾ ਦੇ ਬਾਰੇ ਅਸੀਂ ਜਿਹੜਾ ਹੈ ਉਹ ਪੜਾਂਗੇ। ਓਕੇ, ਤਾਂ ਸਿੰਘ ਸਭਾ ਸਿੰਘ ਸਭਾ ਲਹਿਰ ਇੱਕ ਜਿਹੜੀ ਹੈ ਸਿੱਖ ਲਹਿਰ ਸੀ, ਜੋ ਪੰਜਾਬ ਦੇ ਵਿੱਚ ਜਿਹੜਾ ਅਠਾਰਾਂ ਸੌ ਸੱਤਰ ਦੇ ਦਹਾਕੇ ਦੇ ਵਿੱਚ ਈਸਾਈਆਂ, ਹਿੰਦੂ ਸੁਧਾਰ ਲਹਿਰਾਂ ਜਿਵੇਂ ਬ੍ਰਹਮੋ ਸਮਾਜ, ਆਰੀਆ ਸਮਾਜ ਦੀਆਂ ਧਰਮ ਧਰਮ ਦੀਆਂ ਗਤੀਵਿਧੀਆਂ ਦੇ ਪ੍ਰਤੀਕਰਮ ਵਜੋਂ ਜਿਹੜੀ ਸੀ ਸ਼ੁਰੂ ਹੋਈ। ਇਸ ਲਹਿਰ ਦੀ ਸਥਾਪਨਾ ਇੱਕ ਅਜਿਹੇ ਦੌਰ ਦੇ ਵਿੱਚ ਜਿਹੜੀ ਹੈ ਕੀਤੀ ਗਈ ਜਦੋਂ ਸਿੱਖ ਸਾਮਰਾਜ ਨੂੰ ਭੰਗ ਕਰ ਦਿੱਤਾ ਗਿਆ ਸੀ ਅਤੇ ਅੰਗਰੇਜ਼ਾਂ ਦੁਆਰਾ ਆਪਣੇ ਨਾਲ ਮਿਲਾ ਲਿਆ ਗਿਆ ਸੀ ਔਰ ਖਾਲਸਾ ਆਪਣਾ ਮਾਣ ਗਵਾ ਚੁੱਕਾ ਸੀ ਅਤੇ ਮੁੱਖ ਧਾਰਾ ਦੇ ਸਿੱਖ ਤੇਜ਼ੀ ਨਾਲ ਦੂਜੇ ਧਰਮਾਂ ਵਿੱਚ ਜਿਹੜੇ ਸੀ ਤਬਦੀਲ ਹੋ ਰਹੇ ਸਨ। ਕੀ ਕਿਹਾ ਗਿਆ ਹੈ ਕਿ ਇਹਦੇ ਵਿੱਚ ਕਿ ਜਦੋਂ ਅਠਾਰਾਂ ਸੌ ਸੱਤਰ ਦੇ ਵਿੱਚ ਜਿਹੜਾ ਹੈ ਕਹਿੰਦੇ ਇਸ ਦਹਾਕੇ ਦੇ ਵਿੱਚ ਕੀ ਸੀ, ਈਸਾਈ ਧਰਮ, ਹਿੰਦੂਆਂ ਦੇ ਜਿਹੜੇ ਸੁਧਾਰ ਲਹਿਰਾਂ ਸੀ ਜਿਵੇਂ ਬ੍ਰਹਮੋ ਸਮਾਜ ਸੀਗੀ, ਆਰੀਆ ਸਮਾਜ ਸੀਗਾ, ਠੀਕ ਹੈ, ਤਾਂ ਉਸ ਸਮੇਂ ਇਸ ਲਹਿਰ ਦੀ ਸਥਾਪਨਾ ਜਿਹੜੀ ਹੈ ਹੁੰਦੀ ਹੈ। ਇੱਕ ਅਜਿਹੇ ਦੌਰ ਦੇ ਵਿੱਚ ਹੁੰਦੀ ਕਿ ਜਦੋਂ ਜਿਹੜੇ ਸੀਗੇ ਕੀ ਹੁੰਦਾ ਹੈ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਜਿਹੜਾ ਸੀਗਾ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਦੇ ਵਿੱਚ ਸ਼ਾਮਿਲ ਕਰ ਲਿਆ ਤੇ ਜਿਹੜਾ ਸੀਗਾ ਇਸ ਨਾਲ ਜੇ ਕੀ ਸੀ, ਜਿਹੜੇ ਸਿੱਖ ਸਨ ਆਪਣਾ ਜਿਹੜਾ ਖਾਲਸਾ ਰਾਜ ਸੀਗਾ, ਆਪਣਾ ਜਿਹੜਾ ਮਾਣ ਸੀਗਾ ਉਹ ਗਵਾ ਚੁੱਕੇ ਸੀ। ਮੁੱਖ ਧਾਰਾ ਇਹ ਹੁੰਦੀ ਹੈ ਕਿ ਸਿੱਖ ਤੇਜ਼ੀ ਦੇ ਨਾਲ ਕੀ ਹੁੰਦਾ, ਉਸ ਤੋਂ ਬਾਅਦ ਜਦੋਂ ਅੰਗਰੇਜ਼ ਜਿਹੜੇ ਆ ਉਹਨਾਂ ਨੇ ਪੰਜਾਬ ਦੇ ਉੱਪਰ ਕਬਜ਼ਾ ਕਰ ਲਿਆ ਤੇ ਇੱਥੇ ਉਹਨਾਂ ਨੇ ਜਿਹੜਾ ਸੀ ਈਸਾਈ ਧਰਮ ਦਾ ਪ੍ਰਚਾਰ ਕਰਨਾ ਵੀ ਸ਼ੁਰੂ ਕਰ ਦਿੱਤਾ ਸੀ। ਹੁਣ ਜਦੋਂ ਈਸਾਈ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ ਤਾਂ ਕੀ ਹੁੰਦਾ ਹੈ ਕਿ ਬਹੁਤ ਤੇਜ਼ੀ ਨਾਲ ਦੂਜੇ ਧਰਮਾਂ ਦੇ ਵਿੱਚ ਤਬਦੀਲ ਹੁੰਦੇ ਜਾ ਰਹੇ ਸਨ ਸਿੱਖ। ਔਰ ਇਸ ਲਹਿਰ ਦਾ ਉਦੇਸ਼ ਇਹੀ ਸੀਗਾ, ਕਿਸ ਲਹਿਰ ਦਾ? ਤਾਂ ਸਿੰਘ ਸਭਾ ਲਹਿਰ ਦਾ ਉਦੇਸ਼ ਇਹ ਸੀ ਕਿ ਸੱਚੇ ਸਿੱਖ ਧਰਮ ਦਾ ਜਿਹੜਾ ਵਾ ਪ੍ਰਚਾਰ ਕਰਨਾ, ਕਿ ਜੋ ਸੱਚਾ ਸਿੱਖ ਧਰਮ ਹੈ ਉਸ ਦਾ ਜਿਹੜਾ ਪ੍ਰਚਾਰ ਕਰਨਾ, ਤਾਂ ਸਿੱਖ ਧਰਮ ਨੂੰ ਇਸ ਦੀ ਜਿਹੜੀ ਪੁਰਾਤਨ ਸ਼ਾਨ ਹੈ, ਜੋ ਪੁਰਾਣੀ ਸ਼ਾਨ ਸੀਗੀ, ਠੀਕ ਹੈ, ਉਸ ਨੂੰ ਬਹਾਲ ਕਰਨਾ ਸੀ, ਉਸ ਨੂੰ ਦੁਬਾਰਾ ਜਿਹੜਾ ਸੀਗਾ ਸੁਰਜੀਤ ਕਰਨਾ ਸੀ। ਔਰ ਸਿੱਖਾਂ ਦੀਆਂ ਜੋ ਵੀ ਇਤਿਹਾਸਿਕ ਜਾਂ ਫਿਰ ਧਾਰਮਿਕ, ਠੀਕ ਹੈ ਨਾ, ਜੋ ਵੀ ਸਿੱਖਾਂ ਦੀਆਂ ਕੀ ਸੀਗੀਆਂ ਸਮਾਜਿਕ ਸੌਰੀ ਇਤਿਹਾਸਿਕ ਜਾਂ ਫਿਰ ਧਾਰਮਿਕ ਪੁਸਤਕਾਂ ਨੂੰ ਜਿਹੜਾ ਸੀ ਲਿਖਣਾ ਤੇ ਵੰਡਣਾ ਸ਼ੁਰੂ ਕੀਤਾ ਕਿ ਜਿਹੜਾ ਮਾਣ ਸੀਗਾ ਸਿੱਖਾਂ ਦਾ ਉਸ ਨੂੰ ਦੁਬਾਰਾ ਵਾਪਸ ਜਿਹੜਾ ਹਾਸਲ ਕੀਤਾ ਜਾ ਸਕੇ। ਇਸ ਕਰਕੇ ਜਿਹੜਾ ਸੀਗਾ ਇਸ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਹੜੀਆਂ ਇਤਿਹਾਸਿਕ ਤੇ ਧਾਰਮਿਕ ਪੁਸਤਕਾਂ ਸੀ ਉਸ ਨੂੰ ਲਿਖਣਾ ਤੇ ਵੰਡਣਾ ਜਿਹੜਾ ਉਹ ਲੋਕਾਂ ਦੇ ਵਿੱਚ ਸ਼ੁਰੂ ਕਰ ਦਿੱਤਾ। ਪੰਜਾਬੀ ਗੁਰਮੁਖੀ ਦਾ ਜਿਹੜਾ ਸੀ ਪ੍ਰਚਾਰ ਕਰਨਾ ਅਤੇ ਜਿਹੜਾ ਸੀ ਰਸਾਲਿਆਂ ਅਤੇ ਜਿਹੜਾ ਸੀ ਮੀਡੀਆ ਦੁਆਰਾ ਗੁਰਮੁਖੀ ਪੰਜਾਬੀ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਆ। ਕਿਹੜੀ ਸਭਾ? ਸਿੰਘ ਸਭਾ ਲਹਿਰ ਜਿਹੜੀ ਆ। ਓਕੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਹੈ ਦੇਖੋ ਤਾਂ ਇਸ ਲਹਿਰ ਦੇ ਜਿਹੜੇ ਸੀ ਸਿੱਖ ਧਰਮ ਨੂੰ ਸੁਧਾਰਨ ਅਤੇ ਦੂਜੇ ਧਰਮਾਂ ਨਾਲ ਪਰਿਵਰਤਿਤ ਹੋਏ ਧਰਮ ਤਿਆਗੀ ਲੋਕਾਂ ਨੂੰ ਸਿੱਖੀ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ। ਯਾਨੀ ਕਿ ਜੋ ਸਿੱਖ ਧਰਮ ਨੂੰ ਸੁਧਾਰਨ ਲਈ ਇਹਨਾਂ ਨੇ ਦੂਜੇ ਧਰਮਾਂ ਵਿੱਚ ਜੋ ਪਰਿਵਰਤਿਤ ਹੋ ਗਏ ਸੀਗੇ, ਧਰਮ ਨੂੰ ਆਪਣੇ ਨੂੰ ਤਿਆਗ ਕੇ, ਜਿਹੜਾ ਸੀ ਸਿੱਖੀ ਨੂੰ ਤਿਆਗ ਕੇ ਦੂਸਰੇ ਧਰਮਾਂ ਨੂੰ ਜਿਹੜਾ ਸੀ ਅਪਣਾ ਲਿਆ ਸੀਗਾ, ਤਾਂ ਉਹਨਾਂ ਨੂੰ ਵਾਪਸ ਲਿਆਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ। ਕਿਹਨਾਂ ਦੇ ਵੱਲੋਂ? ਸਿੰਘ ਸਭਾ ਦੇ ਵੱਲੋਂ। ਤੇ ਨਾਲ ਹੀ ਜਿਹੜਾ ਹੈ ਸਿੱਖ ਭਾਈਚਾਰੇ ਨੂੰ ਅੱਗੇ ਵਧਾਉਣ ਲਈ ਜਿਹੜਾ ਸੀ ਪ੍ਰਭਾਵਸ਼ਾਲੀ ਬ੍ਰਿਟਿਸ਼ ਅਧਿਕਾਰੀਆਂ ਦੀ ਦਿਲਚਸਪੀ ਜਿਹੜੀ ਆ ਉਹਨਾਂ ਨੇ ਲਈ। ਠੀਕ ਹੈ। ਔਰ ਆਪਣੀ ਸਥਾਪਨਾ ਦੇ ਸਮੇਂ ਸਿੰਘ ਸਭਾ ਦੀ ਨੀਤੀ ਦੂਜੇ ਧਰਮਾਂ ਅਤੇ ਰਾਜਨੀਤਿਕ ਮਾਮਲਿਆਂ ਦੀ ਆਲੋਚਨਾ ਤੋਂ ਬਚਣ ਦੀ ਸੀਗੀ। ਯਾਨੀ ਕਿ ਸਿੰਘ ਸਭਾ ਨੇ ਕਿਹਾ ਕਿ ਸਿਰਫ ਸਾਡਾ ਇੱਥੇ ਕੀ ਹੈ ਕਿ ਸਿਰਫ ਆਪਣੇ ਧਰਮਾਂ, ਆਪਣੇ ਧਰਮ ਦੇ ਬਾਰੇ, ਕਿ ਆਪਣੇ ਧਰਮ ਨੂੰ ਬਚਾਇਆ ਜਾਏ, ਉਸ ਦੀ ਰੱਖਿਆ ਕੀਤੀ ਜਾਏ। ਨਾ ਤਾਂ ਸਿੰਘ ਸਭਾ ਦੀ ਇਹਨਾਂ ਵਿੱਚੋਂ ਕੋਈ ਨੀਤੀ ਨਹੀਂ ਸੀ ਕਿ ਉਹ ਦੂਜੇ ਧਰਮਾਂ ਦੇ ਬਾਰੇ ਜਾਂ ਫਿਰ ਰਾਜਨੀਤਿਕ ਮਾਮਲਿਆਂ ਦੀ ਜਿਹੜੀ ਆ ਆਲੋਚਨਾ ਕਰੇ। ਇਹਨਾਂ ਦੋਨਾਂ ਚੀਜ਼ਾਂ ਤੋਂ ਹੀ ਉਹ ਬਚਣਾ ਚਾਹੁੰਦਾ ਸੀਗਾ ਔਰ ਆਪਣੇ ਧਰਮ ਦੇ ਉੱਪਰ ਜਿਹੜਾ ਸੀਗਾ ਉਹ ਅਟਲ ਰਹਿਣਾ ਚਾਹੁੰਦਾ ਸੀ ਕਿ ਜੋ ਉਹਨਾਂ ਦਾ ਉਦੇਸ਼ ਹੈ ਉਸ ਦੀ ਪੂਰਤੀ ਕੀਤੀ ਜਾਏ, ਕਿ ਸਿੱਖ ਪੰਜਾਬੀਆਂ ਦਾ ਜੋ ਮਾਣ ਹੈ ਉਹ ਵਾਪਸ ਲਿਆਂਦਾ ਜਾਏ ਔਰ ਜੇ ਜਿਹੜਾ ਮਤਲਬ ਕਿ ਲੋਕ ਜਿਵੇਂ ਧਰਮ ਪਰਿਵਰਤਿਤ ਕਰ ਰਹੇ ਸਨ ਉਸ ਨੂੰ ਜਿਹੜਾ ਹੈ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਵਾਪਸ ਜਿਹੜਾ ਹੈ ਸਿੱਖੀ ਦੇ ਵਿੱਚ ਲਿਆਇਆ ਜਾਵੇ, ਸਿੱਖ ਧਰਮ ਦੇ ਵਿੱਚ ਸ਼ਾਮਿਲ ਕੀਤਾ ਜਾਏ। ਠੀਕ ਹੈ। ਨੈਕਸਟ ਜਿਹੜਾ ਹੈ ਤਾਂ ਨੈਕਸਟ ਸਥਾਪਨਾ ਅਸੀਂ ਕਰਦੇ ਹਾਂ ਤਾਂ ਪਹਿਲੀ ਸਿੰਘ ਸਭਾ ਦੀ ਸਥਾਪਨਾ, ਠੀਕ ਹੈ, ਅਠਾਰਾਂ ਸੌ ਕਦੋਂ ਹੁੰਦੀ ਹੈ? ਤਿਹੱਤਰ ਈਸਵੀ ਦੇ ਵਿੱਚ ਅੰਮ੍ਰਿਤਸਰ ਵਿੱਚ ਤਿੰਨ ਮੁੱਖ ਖਤਰਿਆਂ ਦੇ ਜਵਾਬ ਵਜੋਂ ਕੀਤੀ ਗਈ ਸੀ। ਤੇ ਤਿੰਨ ਮੁੱਖ ਖਤਰੇ ਕਿਹੜੇ ਸਨ? ਈਸਾਈ ਮਿਸ਼ਨਰੀ ਗਤੀਵਿਧੀ, ਜਿਨ੍ਹਾਂ ਦੇ ਵੱਧ ਤੋਂ ਵੱਧ ਸਿੱਖਾਂ ਨੂੰ ਈਸਾਈ ਬਣਾਉਣ ਦੀ ਕੋਸ਼ਿਸ਼ ਕੀਤੀ। ਇੱਕ ਤਾਂ ਇਹ ਹੋ ਗਿਆ ਕਿ ਜਿਹੜੇ ਕੀ ਸੀਗੇ ਅੰਗਰੇਜ਼ ਜਿਹੜੇ ਸੀਗੇ ਉਹਨਾਂ ਨੇ ਕਬਜ਼ਾ ਕੀਤਾ ਤੇ ਇੱਥੇ ਈਸਾਈ ਧਰਮ ਦਾ ਪ੍ਰਚਾਰ ਕਰਨ ਸ਼ੁਰੂ, ਔਰ ਲੋਕ ਜਿਹੜੇ ਸੀ ਈਸਾਈ ਧਰਮ ਵੱਲ ਨੂੰ ਜਿਹੜੇ ਸੀ ਹੋਈ ਜਾ ਰਹੇ ਸੀ ਕਿਉਂਕਿ ਲੋਭ ਦੇ ਰਹੇ ਸਨ ਈਸਾਈ ਧਰਮ ਦੇ ਵਿੱਚ। ਠੀਕ ਹੈ, ਇੱਕ ਤਾਂ ਇਹ ਖਤਰਾ ਸੀ ਇਹਨਾਂ ਨੂੰ। ਦੂਸਰਾ ਆਰੀਆ ਸਮਾਜ ਨੂੰ ਉਹਨਾਂ ਦੀਆਂ ਉਹਨਾਂ ਦੀਆਂ ਸ਼ੁੱਧੀ, ਯਾਨੀ ਕਿ ਜੋ ਸ਼ੁੱਧੀਕਰਨ ਦੀਆਂ ਮੁਹਿੰਮਾਂ ਦੇ ਨਾਲ ਜਿਹੜਾ ਸੀਗਾ ਉਲਟਾ ਧਰਮ ਧਰਮ ਜਿਹੜਾ ਸੀਗਾ ਬਣਾਉਣਾ, ਜੋ ਕਿ ਦੇਸ਼ ਵਿੱਚ ਹਿੰਦੂ ਰਾਸ਼ਟਰੀ ਚੇਤਨਾ ਦੇ ਵਾਧੇ ਜਿਹੜਾ ਸੀ ਵਾਧੇ ਲਹਿਰ ਦਾ ਹਿੱਸਾ ਸਨ। ਓਕੇ, ਕੀ ਕਹਿਣ ਦਾ ਭਾਵ ਹੈ ਕਿ ਜੋ ਆਰੀਆ ਸਮਾਜ ਸੀਗਾ ਉਹਦੇ ਵਿੱਚ ਕਿਸੇ ਸ਼ੁੱਧੀਕਰਨ ਮੁਹਿੰਮਾਂ ਦਾ ਜਿਹੜਾ ਸੀ ਉਹਦੇ ਵਿੱਚ ਉਲਟਾ ਹੀ ਅਸਰ ਹੋਇਆ ਉਸਦਾ, ਕਿ ਜਿਹੜੇ ਕੀ ਹੁੰਦਾ ਹੈ ਕਿ ਜੋ ਹਿੰਦੂ ਰਾਸ਼ਟਰੀ ਚੇਤ ਜਿਹੜਾ ਸੀ ਰਾਸ਼ਟਰੀ ਰਾਸ਼ਟਰਵਾਦੀ ਜੋ ਚੇਤਨਾ ਸੀ, ਉਹ ਜਿਹੜਾ ਸੀ ਜ਼ਿਆਦਾ ਸੀਗੀ ਇਸ ਦੇ ਵਿੱਚ। ਓਕੇ, ਕਹਿਣ ਦਾ ਭਾਵ ਹੈ ਕਿ ਹਿੰਦੂ ਹਿੰਦੂ ਹੋ ਰਹੀ ਸੀ। ਉਸ ਤੋਂ ਬਾਅਦ ਨਾਮਧਾਰੀ ਸਿੱਖਾਂ ਵਰਗੇ ਸਮੂਹਾਂ ਦੀ ਬਾਗੀ ਕਾਰਵਾਈਆਂ ਕਾਰਨ ਆਮ ਤੌਰ ਤੇ ਸਿੱਖਾਂ ਦੀ ਬਰਤਾਨਵੀ ਸਰਪ੍ਰਸਤੀ ਗੁਆਉਣ ਦੀ ਸੰਭਾਵਨਾ, ਕਿ ਨਾਮਧਾਰੀ ਸਿੱਖ ਜਿਹੜੇ ਸੀਗੇ, ਜੋ ਆਪਾਂ ਪਿੱਛੇ ਕੀਤਾ ਹੈ ਨਾਮਧਾਰੀ ਬਾਬਾ ਸਤਿਗੁਰ ਰਾਮ ਸਿੰਘ ਜੀ ਦੇ ਸਿੱਖਾਂ ਵਰਗੇ ਸਮੂਹਾਂ ਦੀ ਬਾਗੀ ਕਾਰਵਾਈਆਂ ਕਾਰਨ, ਜੋ ਉਹ ਕੀ ਸੀਗੇ, ਸਰਕਾਰ ਦੇ ਵਿਰੁੱਧ ਸਨ, ਤਾਂ ਬਾਗੀ ਕਾਰਵਾਈਆਂ ਦੇ ਕਾਰਨ ਆਮ ਤੌਰ ਤੇ ਜਿਹੜੇ ਸਿੱਖ ਸੀ, ਸਿੱਖਾਂ ਦੀ ਬਰਤਾਨਵੀ ਸਰਪ੍ਰਸਤੀ ਜੋ ਸੀ ਉਹ ਗਵਾਉਣ ਦੀ ਸੰਭਾਵਨਾ ਸੀ, ਕਿ ਜੇਕਰ ਇਵੇਂ ਹੀ ਅੰਗਰੇਜ਼ੀ ਸਰਕਾਰ ਦੇ ਵਿਰੁੱਧ ਇਹਨਾਂ ਨੇ ਜਿਹੜਾ ਵਾ ਆਪਣੀਆਂ ਸਰਗਰਮੀਆਂ ਰੱਖੀਆਂ, ਤਾਂ ਜਿਹੜੇ ਜੋ ਸਿੱਖਾਂ ਨੂੰ ਸਰਪ੍ਰਸਤੀ ਮਿਲੀ ਹੋਈ ਹੈ ਕਿਸ ਦੇ ਦੁਆਰਾ, ਅੰਗਰੇਜ਼ਾਂ ਦੇ ਦੁਆਰਾ, ਉਹ ਗਵਾਉਣ ਦਾ, ਉਹ ਖੋਣ ਦੀ ਜਿਹੜੀ ਸੀ ਸੰਭਾਵਨਾ ਸੀਗੀ। ਉਸ ਤੋਂ ਅੱਗੇ ਨੈਕਸਟ ਕੀ ਹੈ? ਤਾਂ ਸਿੰਘ ਸਭਾ ਦੇ ਸਮਾਂਤਰਨ ਅਠਾਰਾਂ ਸੌ ਉਨਾਨਵੇਂ ਈਸਵੀ, ਉਣਹੱਤਰ ਈਸਵੀ ਦੇ ਵਿੱਚ ਜਿਹੜਾ ਸੀਗਾ, ਅਠਾਰਾਂ ਸੌ ਉਣਹੱਤਰ ਈਸਵੀ ਦੇ ਵਿੱਚ ਪੰਜਾਬੀ ਮੁਸਲਮਾਨਾਂ ਨੇ ਜਿਹੜਾ ਸੀ ਆਪਣੇ ਆਪ ਨੂੰ ਅੰਜਾਮੁਨ, ਠੀਕ ਹੈ, ਅੰਜੁਮਨ ਇਹ ਇਸਲਾਮੀਆਂ ਨਾਲ ਸੰਗਠਿਤ ਕੀਤਾ। ਔਰ ਇਸੇ ਤਰ੍ਹਾਂ ਬ੍ਰਹਮੋ ਸਮਾਜ ਅੰਗਰੇਜ਼ੀ ਬੋਲਣ ਵਾਲੇ ਬੰਗਾਲੀਆਂ ਦੀ ਬਣੀ, ਠੀਕ ਹੈ, ਹਿੰਦੂ ਸੁਧਾਰ ਲਹਿਰ। ਓਕੇ, ਤਾਂ ਉਸ ਤੋਂ ਬਾਅਦ ਜਿਹੜਾ ਸੀ ਉਸ ਸਮੇਂ ਉਸ ਸਮੇਂ ਕੀ ਇਸੇ ਤਰ੍ਹਾਂ ਕੀ ਸੀ ਕਿ ਬ੍ਰਹਮੋ ਸਮਾਜ ਬਣਦਾ, ਅੰਗਰੇਜ਼ੀ ਬੋਲਣ ਵਾਲੇ ਬੰਗਾਲੀ ਜਿਹੜੇ ਸੀਗੇ, ਬੰਗਾਲੀਆਂ ਦੀ ਬਣੀ ਹਿੰਦੂ ਸੁਧਾਰ ਲਹਿਰ, ਠੀਕ ਹੈ। ਉਸ ਸਮੇਂ ਪੰਜਾਬ ਦੇ ਵਿੱਚ ਕੀ ਸੀਗਾ? ਬ੍ਰਿਟਿਸ਼ ਪ੍ਰਸ਼ਾਸਨ ਦੇ ਹੇਠਲੇ ਜਿਹੜਾ ਹਿੱਸੇ ਵਜੋਂ ਕੰਮ ਕਰਦੀ ਸੀ। ਕੀ ਹੈ? ਹੇਠਲੇ ਹਿੱਸੇ ਵਜੋਂ ਕੀ ਸੀ, ਕੰਮ ਕਰਦੀ ਸੀ। ਨੇ ਅਠਾਰਾਂ ਸੌ ਸੱਠ ਦੇ ਦਹਾਕੇ ਦੇ ਵਿੱਚ ਕਈ ਪੰਜਾਬੀ ਲਹਿਰਾਂ ਵਿੱਚ ਕੀ ਹੈ, ਕਈ ਪੰਜਾਬੀ ਲਹਿਰਾਂ ਵਿੱਚ ਸ਼ਾਖਾਵਾਂ ਸਥਾਪਿਤ ਕੀਤੀਆਂ। ਕੀ ਕੀਤੀਆਂ? ਸ਼ਾਖਾਵਾਂ ਜਿਹੜੀਆਂ ਸੀ ਉਹ ਕੀ ਕੀਤੀਆਂ? ਸਥਾਪਿਤ ਕੀਤੀਆਂ। ਓਕੇ, ਔਰ ਇਹਨਾਂ ਸਮਾਜਿਕ ਧਾਰਮਿਕ ਜਥੇਬੰਦੀਆਂ ਨੇ ਸਿੰਘ ਸਭਾ ਦੇ ਗਠਨ ਜਿਹੜੇ ਆ ਗਠਨ ਲਈ ਵੀ ਪ੍ਰੇਰਿਆ। ਔਰ ਆਰੀਆ ਸਮਾਜ ਲਹਿਰ, ਜਿਸ ਦੀ ਸਥਾਪਨਾ ਗੁਜਰਾਤ ਦੇ ਇੱਕ ਕਿਸ ਨੇ ਕੀਤੀ ਸੀ? ਬ੍ਰਾਹਮਣ ਕੌਣ ਸਨ? ਸਵਾਮੀ ਦਇਆਨੰਦ ਸਰਸਵਤੀ ਦੇ ਦੁਆਰਾ ਕੀਤੀ ਗਈ ਸੀ। ਔਰ ਅਠਾਰਾਂ ਸੌ ਸਤੱਤਰ ਦੇ ਵਿੱਚ ਪੰਜਾਬ ਵਿੱਚ ਆਏ ਔਰ ਸਿੱਖਿਆ ਦੇ ਮਾਧਿਅਮ ਵਜੋਂ ਹਿੰਦੀ ਦੀ ਵਰਤੋਂ ਨੂੰ ਜਿਹੜਾ ਸੀ ਉਤਸ਼ਾਹਿਤ ਕੀਤਾ। ਕਿਹਨਾਂ ਨੇ? ਸਵਾਮੀ ਦਇਆਨੰਦ ਸਰਸਵਤੀ ਜੀ ਨੇ। ਓਕੇ, ਇਹ ਤਾਂ ਹੋ ਗਈ ਸਥਾਪਨਾ ਕਿਸ ਦੀ? ਸਿੰਘ ਸਭਾ ਦੀ। ਨੈਕਸਟ ਜਿਹੜਾ ਹੈ ਬਸਤੀਵਾਦੀ ਇਹਦੇ ਵਿੱਚ ਹੀ ਹੈ ਅਗਲਾ, ਠੀਕ ਹੈ। ਤਾਂ ਬਸਤੀਵਾਦੀ ਹਿੰਦੂ ਲੋਕਾਂ ਨੇ ਨਵੇਂ ਸਿੱਖਿਆ ਭਾਗ ਨੂੰ ਵਿਸ਼ੇਸ਼ ਤੌਰ ਤੇ ਆਕਰਸ਼ਿਤ ਕਰਨਾ, ਠੀਕ ਹੈ। ਇਸਨੇ ਇੱਕ ਜਿਹੜਾ ਸੀ ਸ਼ੁੱਧ ਜਿਹੜਾ ਸੀ ਤਰਕਸ਼ੀਲ ਕੋਡਬੰਦ ਹਿੰਦੂ ਵਿਦਵਾਨ ਨਾਲ ਜਿਹੜਾ ਸੀ ਸਮਰਥਨ ਕੀਤਾ। ਕਿਸਨੇ? ਬਸਤੀਵਾਦੀ ਮਤਲਬ ਅੰਗਰੇਜ਼ਾਂ ਨੇ ਜਿਹੜਾ ਸੀ ਹਿੰਦੂ ਲੋਕਾਂ ਦੇ ਨਵੇਂ ਸਿੱਖਿਆ ਵਿਭਾਗ ਨੂੰ ਵਿਸ਼ੇਸ਼ ਤੌਰ ਤੇ ਕੀ ਆ ਆਕਰਸ਼ਿਤ ਕੀਤਾ ਤੇ ਇੱਕ ਜਿਹੜਾ ਸੀ ਸ਼ੁੱਧ ਤਰਕਸ਼ੀਲ ਕੋਡ ਹਿੰਦੂਆਂ ਦਾ ਸਮਰਥਨ ਕੀਤਾ। ਇੱਕ ਵੈਦਿਕ ਸੁਨਹਿਰੀ ਯੁੱਗ ਜਿਹੜਾ ਸੀਗਾ ਦੇ ਆਧਾਰਿਤ ਹੈ, ਜਿਸ ਨੇ ਜਿਹੜਾ ਸੀ ਹਿੰਦੂ ਸਮਾਜ ਦਾ ਮਾਡਲ ਬਣਾਉਣਾ ਹੈ। ਉਸ ਦੀ ਕਲਪਨਾ ਕੁਝ ਪੋਸਟ ਵੈਦਿਕ ਵਿਚਾਰਾਂ ਨੂੰ ਜਿਹੜਾ ਸੀ ਬਰਕਰਾਰ ਰੱਖਦੇ ਹੋਏ ਸੱਭਿਆਚਾਰਕ ਪਰੰਪਰਾਵਾਂ ਦੀ ਜਿਹੜੀ ਆ ਚੋਣ ਨੂੰ ਚੋਣਵੇਂ ਰੂਪ ਵਿੱਚ ਜਿਹੜਾ ਸੀ ਪੁਨਰ ਪੁਨਰ ਵਿਆਖਿਆ ਕਰਕੇ ਕੀਤੀ। ਔਰ ਇਸੇ ਬਹੁਦੇਵਵਾਦ, ਮੂਰਤੀ ਅਤੇ ਅਵਤਾਰ ਪੂਜਾ, ਮੰਦਰ ਦੀਆਂ ਭੇਟਾਂ, ਤੀਰਥ ਯਾਤਰਾਵਾਂ, ਪੁਨਰ ਵਿਵਾਹ ਦੀ ਮਨਾਹੀ, ਬਾਲ ਵਿਆਹ, ਸਤੀ ਪ੍ਰਥਾ ਅਤੇ ਬ੍ਰਾਹਮਣ ਦੀ ਪੁਜਾਰੀ ਕ੍ਰਾਂਤੀ ਵਰਗੀਆਂ ਕ੍ਰਾਂਤੀ ਵਰਗੀਆਂ ਸਮਕਾਲੀਨ ਹਿੰਦੂ ਪ੍ਰਥਾਵਾਂ ਨੂੰ ਜਿਹੜਾ ਹੈ ਪਤਿਤ ਪ੍ਰਥਾਵਾਂ ਵਜੋਂ ਜਿਹੜਾ ਸੀ ਰੱਦ ਕਰ ਦਿੱਤਾ ਗਿਆ, ਜਿਨ੍ਹਾਂ ਨੂੰ ਅਜਿਹੀਆਂ ਭਟਕਣਾਵਾਂ ਪੇਸ਼ ਕਰਕੇ ਜਨਤਾ ਨੂੰ ਗੁੰਮਰਾਹ ਕੀਤਾ ਗਿਆ ਸੀ, ਮੰਨਿਆ ਗਿਆ ਜਾਂਦਾ ਸੀ। ਔਰ ਇਹ ਜਿਹੜਾ ਖੰਡਨ ਸਿੱਖ ਪਰੰਪਰਾ ਦੇ ਅਨੁਸਾਰ ਸਨ। ਕੀ ਹੀ ਇਹ ਖੰਡਨ ਕਿਸ ਦੇ ਅਨੁਸਾਰ ਸੀਗਾ? ਇਹ ਖੰਡਨ ਸਿੱਖ ਪਰੰਪਰਾ ਦੇ ਕੀ ਸੀ ਅਨੁਸਾਰ ਸਨ। ਅਤੇ ਬਹੁਤ ਸਾਰੇ ਨੌਜਵਾਨ ਜਿਹੜੇ ਸੀਗੇ ਉਹ ਸਿੱਖ ਸੁਧਾਰਵਾਦੀਆਂ ਨੇ ਜਿਹੜਾ ਸੀ ਸ਼ੁਰੂ ਵਿੱਚ ਈਸਾਈ ਮਿਸ਼ਨਰੀਆਂ ਦੇ ਵੱਧ ਰਹੇ ਪ੍ਰਭਾਵ ਨੂੰ ਰੋਕਣ ਲਈ ਉਹਨਾਂ ਨਾਲ ਜਿਹੜਾ ਸੀ ਤਾਲਮੇਲ ਤਾਲਮੇਲ ਕੀਤਾ। ਯਾਨੀ ਕਿ ਸ਼ੁਰੂ ਦੇ ਵਿੱਚ ਜਿਹੜਾ ਸੀ ਇਹ ਰਲ ਗਏ ਕਿ ਜਿਹੜਾ ਇਹਨਾਂ ਦੇ ਨਾਲ ਮਿਲਿਆ ਜਾਏ ਔਰ ਇਸ ਦੇ ਜੋ ਵੱਧ ਰਿਹਾ ਪ੍ਰਭਾਵ ਆ ਉਸ ਨੂੰ ਰੋਕਣ ਲਈ ਜਿਹੜਾ ਇਹਨਾਂ ਨਾਲ ਤਾਲਮੇਲ ਕੀਤਾ ਜਾਏ ਕਿ ਕਿਵੇਂ ਇਸ ਨੂੰ ਜਿਹੜਾ ਵਾ ਰੋਕਿਆ ਜਾ ਸਕੇ ਔਰ ਜਿਹੜਾ ਹੈ ਜੋ ਸਿੱਖ ਹਿੰਦੂ ਜਿਹੜਾ ਹੈ ਈਸਾਈ ਬਣ ਚੁੱਕੇ ਉਹਨਾਂ ਨੂੰ ਵਾਪਸ ਲਿਆਇਆ ਜਾ ਸਕੇ। ਯਾਨੀ ਕਿ ਉਹਨਾਂ ਬਾਰੇ ਜਾਣਕਾਰੀ ਇਕੱਠਾ ਜਿਹੜਾ ਇਹਨਾਂ ਨੇ ਕਰਨੀ ਸ਼ੁਰੂ ਕਰ ਦਿੱਤੀ। ਓਕੇ, ਠੀਕ ਹੈ। ਨੈਕਸਟ ਇਸ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸਿੰਘ ਸਭਾ, ਠੀਕ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਸਿੰਘ ਸਭਾ ਇਹ ਪਹਿਲੀ ਜਿਹੜੀ ਸੀ ਸਿੰਘ ਸਭਾ ਸੀ ਜਿਸ ਨੂੰ ਅੰਮ੍ਰਿਤਸਰ ਵਿੱਚ ਜਿਹੜਾ ਸੀ ਸਿੰਘ ਸਭਾ ਕਿਹਾ ਜਾਂਦਾ ਸੀ। ਤੇ ਇਹ ਜਿਹੜੀ ਸੀ ਪਹਿਲੀ ਸਭਾ ਸੀ ਜਿਸ ਨੂੰ ਅੰਮ੍ਰਿਤਸਰ ਦੇ ਵਿੱਚ ਕੀ ਕਿਹਾ ਜਾਂਦਾ ਸੀ? ਅੰਮ੍ਰਿਤਸਰ ਅੰਮ੍ਰਿਤਸਰ ਸਿੰਘ ਸਭਾ ਜਿਹੜਾ ਸੀ ਕਿਹਾ ਜਾਂਦਾ ਸੀ। ਇਹਨਾਂ ਦੀ ਸਥਾਪਨੀ ਜਿਹੜੀ ਸੀ ਸਥਾਪਨਾ ਉਹ ਕਿਹਨਾਂ ਨੇ ਕੀਤੀ? ਤੇ ਖੱਤਰੀ ਸਨਾਤਨ ਸਿੱਖ, ਠੀਕ ਹੈ, ਇੱਕ ਪੁਰਾਣੇ ਖੱਤਰੀ ਸਿੱਖ ਸਨ। ਕੌਣ? ਗਿਆਨੀਆਂ ਤੇ ਗ੍ਰੰਥੀਆਂ ਦੇ ਇੱਕ ਧੜੇ ਦੁਆਰਾ ਜਿਹੜੀ ਆ ਕੀਤੀ ਗਈ ਸੀਗੀ ਤੇ ਉਹਨਾਂ ਦਾ ਸਮਰਥਨ ਕੀਤਾ ਗਿਆ। ਤੇ ਉਹਨਾਂ ਦਾ ਕੀ ਆ ਸਿੱਖਾਂ ਦੇ ਦੁਆਰਾ ਕੀ ਕੀਤਾ ਗਿਆ? ਸਮਰਥਨ ਜਿਹੜਾ ਵਾ ਉਹ ਕੀਤਾ ਗਿਆ, ਜਿਨ੍ਹਾਂ ਵਿੱਚੋਂ ਕੁਝ ਜਿਹੜਾ ਸੀ ਬਹੁਤ ਸਾਰੇ ਮੁੱਢਲੇ ਸਿੱਖ ਯਾਨੀ ਕਿ ਮੁੱਢ ਦੇ ਹੀ ਸਿੱਖ ਸਨ, ਗੁਰੂਆਂ ਦੇ ਸਿੱਧੇ ਜਿਹੜੇ ਵੰਸ਼ਜ ਸਨ ਔਰ ਗੁਰੂਆਂ ਦੇ ਵਿੱਚੋਂ ਜਿਹੜੇ ਸੀ ਸਿੱਧੇ ਵੰਸ਼ਜ ਸਨ। ਔਰ ਇਹਨਾਂ ਨੇ ਜਿਹੜੇ ਸੀ ਖੰਡੇ ਦੀ ਪੋਹਲ ਸਮਾਰੋਹ ਵਰਗੀਆਂ ਜਿਹੜਾ ਸੀ ਖਾਲਸਾਈ ਪ੍ਰਥਾਵਾਂ ਨੂੰ ਇਸ ਆਧਾਰ ਤੇ ਰੱਦ ਕਰ ਦਿੱਤਾ ਸੀ ਕਿ ਇਸ ਨਾਲ ਉਹਨਾਂ ਦੀ ਜਾਤ ਨੂੰ ਖਤਰਾ ਹੈ ਅਤੇ ਉਹਨਾਂ ਦੀਆਂ ਰਸਮਾਂ ਦੀਆਂ ਹੱਦਾਂ ਨੂੰ ਜਿਹੜਾ ਸੀ ਦੂਸ਼ਿਤ ਕੀਤਾ ਗਿਆ ਹੈ। ਯਾਨੀ ਕਿ ਇਹਨਾਂ ਨੇ ਖੰਡੇ ਬਾਟੇ ਦੀ ਜੋ ਪਹੁਲ ਸੀ, ਖੰਡੇ ਦੀ ਪਹੁਲ ਸਮਾਰੋਹ ਵਰਗੀਆਂ ਜਿਹੜੀਆਂ ਸੀ ਖਾਲਸਾਈ ਪ੍ਰਥਾ ਨੂੰ ਜਿਹੜਾ ਸੀ ਇਸ ਆਧਾਰ ਤੇ ਜਿਹੜਾ ਰੱਦ ਕਰ ਦਿੱਤਾ ਸੀ। ਓਕੇ, ਉਸ ਤੋਂ ਬਾਅਦ ਜਿਹੜਾ ਵਾ ਜਿਸ ਨੂੰ ਉਹ ਮੁੱਢਲੇ ਮੰਨਦੇ ਸਨ, ਜਿਨ੍ਹਾਂ ਨੂੰ ਉਹ ਆਪਣੇ ਮੁੱਢਲੇ ਜਿਹੜੇ ਸੀ ਮੰਨਦੇ ਸਨ, ਕਿਹਨਾਂ ਨੂੰ? ਜਿਹੜੀਆਂ ਉਹਨਾਂ ਦੀਆਂ ਮੁੱਢਲੀਆਂ ਜਿਹੜੀਆਂ ਰਸਮਾਂ ਸਨ। ਓਕੇ, ਉਹ ਆਪਣੇ ਆਪ ਨੂੰ ਜਿਹੜਾ ਸੀ ਸਨਾਤਨ ਸਿੱਖ ਸਮਝਦੇ ਸਨ। ਆਪਣੇ ਆਪ ਨੂੰ ਕੀ ਸਮਝਦੇ ਸਨ? ਸਨਾਤਨ, ਯਾਨੀ ਕਿ ਪੁਰਾਣੇ ਸਨਾਤਨ ਸਿੱਖ ਸਮਝਦੇ ਸੀਗੇ। ਔਰ ਅਠਾਰਵੀਂ ਅਤੇ ਬਸਤੀਵਾਦੀ ਯੁੱਗ ਕਹਿਣ ਦਾ ਭਾਵ ਹੈ ਅੰਗਰੇਜ਼ਾਂ ਦਾ ਜੋ ਸਮਾਂ ਹੈ, ਅੰਗਰੇਜ਼ਾਂ ਦਾ ਕਾਲ, ਯਾਨੀ ਕਿ ਅਠਾਰਵੀਂ ਤੋਂ ਲੈ ਕੇ ਅਠਾਰਵੀਂ ਸਦੀ ਤੋਂ ਸ਼ੁਰੂ ਹੋ ਜਾਂਦਾ ਹੈ ਨਾ ਅੰਗਰੇਜ਼ ਪੀਰੀਅਡ, ਯਾਨੀ ਕਿ ਅੰਗਰੇਜ਼ਾਂ ਦਾ ਕਾਲ। ਤਾਂ ਉੱਨੀਵੀਂ ਸਦੀ ਦੇ ਪੰਜਾਬ ਵਿੱਚ ਗੁਰਦੁਆਰਿਆਂ ਤੇ ਜਿਹੜੇ ਸਿੱਖ ਸੰਸਥਾਵਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਿਹੜਾ ਸੀਗਾ ਕੀ ਕੀਤਾ ਸੀ ਅੰਗਰੇਜ਼ਾਂ ਦੇ ਦੁਆਰਾ, ਜਿਹੜਾ ਸੀਗਾ ਸਿੱਖ ਗੁਰਦੁਆਰਿਆਂ ਨੂੰ ਜਿਹੜਾ ਸੀਗਾ ਸੰਸਥਾਵਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਮਾਜਿਕ, ਠੀਕ ਹੈ, ਸਮਾਜਿਕ ਪ੍ਰਮੁੱਖਤਾ ਪ੍ਰਾਪਤ ਕੀਤੀ ਸੀ, ਜਦ ਕਿ ਖਾਲਸਾ ਯੋਧਿਆਂ ਨੇ ਮੁਗਲ ਰਾਜ ਤੇ ਅਫਗਾਨ ਫੌਜਾਂ ਦਾ ਟਾਕਰਾ ਕੀਤਾ ਸੀ ਸਿੱਖ ਕੌਮ ਨੇ। ਓਕੇ, ਔਰ ਜਦੋਂ ਕਿ ਸਨਾਤਨ ਧੜੇ ਨੇ ਜਿਹੜਾ ਸੀ ਖਾਲਸਾ ਸਮਾਰੋਹ ਜਿਹੜਾ ਸੀ ਸਮੂਹਾਂ ਦੇ ਅੰਦਰ ਜਿਹੜਾ ਸੀ ਜਮਰੂਹੀ ਪ੍ਰਵਿਰਤੀ ਨੂੰ ਜਿਹੜਾ ਸੀ ਨਾਰਾਜ਼ ਕੀਤਾ। ਉਹ ਮੁੱਖ ਧਾਰਾ ਖਾਲਸਾ ਅਭਿਆਸਾਂ ਤੋਂ ਦੂਰ ਰਹਿਣ ਦੇ ਬਾਵਜੂਦ ਵਿਆਪਕ ਸਿੱਖ ਧਰਮ, ਠੀਕ ਹੈ, ਦੇ ਅੰਦਰ ਸਹਿ ਮੌਜੂਦਗੀ ਜਾਰੀ ਰੱਖੀ। ਕਹਿਣ ਦਾ ਕੀ ਭਾਵ ਹੈ ਕਿ ਜਦੋਂ ਕੀ ਹੁੰਦਾ ਹੈ, ਅੰਗਰੇਜ਼ੀ ਸਾਮਰਾਜ ਆਉਂਦਾ ਹੈ ਤਾਂ ਕੀ ਸੀਗਾ ਇੱਥੇ ਜਿਹੜਾ ਸੀ ਈਸਾਈ ਧਰਮ ਹੋ ਗਿਆ, ਠੀਕ ਹੈ। ਉਸ ਤੋਂ ਬਾਅਦ ਇਹ ਸੀ ਕਿ ਜਦੋਂ ਮੁਗਲਾਂ ਤੇ ਅਫਗਾਨਾਂ ਨੇ ਪੰਜਾਬ ਦੇ ਉੱਪਰ ਜਿਹੜਾ ਸੀ ਰਾਜ ਕੀਤਾ, ਇੱਥੇ ਸੂਬੇਦਾਰ ਰਹੇ, ਤਾਂ ਉਸ ਸਮੇਂ ਵੀ ਕੀ ਹੁੰਦਾ ਹੈ, ਉਸ ਸਮੇਂ ਵੀ ਜਿਹੜਾ ਸੀ ਸਿੱਖਾਂ ਦੇ ਉੱਪਰ ਬਹੁਤ ਜ਼ੁਲਮ, ਬਹੁਤ ਹੀ ਅਤਿਆਚਾਰ ਕੀਤੇ ਗਏ ਸੀਗੇ, ਠੀਕ ਹੈ। ਓਕੇ, ਤਾਂ ਬਹੁਤ ਜ਼ਿਆਦਾ ਜਿਹੜੇ ਸੀ ਅਤਿਆਚਾਰ ਕੀਤੇ ਗਏ ਸੀ, ਕਿਉਂਕਿ ਜਿਹੜਾ ਸੀਗਾ ਜਿਹੜੇ ਮੁਗਲ ਸਨ ਉਹ ਜਿਹੜਾ ਸੀ ਸਿੱਖਾਂ ਨੂੰ, ਕਿਹਨਾਂ ਨੂੰ? ਤਾਂ ਸਿੱਖਾਂ ਨੂੰ, ਤਾਂ ਇਹਨਾਂ ਨੂੰ ਜਿਹੜਾ ਸੀ ਅਫਗਾਨ ਤੇ ਮੁਗਲਾਂ ਦੇ ਬਹੁਤ ਜਿਹੜੇ ਅਤਿਆਚਾਰ ਜਿਹੜੇ ਸੀ ਸਹਿਣੇ ਪਏ। ਇਹਨਾਂ ਨੂੰ ਕੀ ਕੀਤਾ ਗਿਆ ਸੀਗਾ ਕਿ ਯਾਨੀ ਕਿ ਜਿਹੜੇ ਅਫਗਾਨ ਤੇ ਮੁਗਲ ਸਨ ਉਹਨਾਂ ਨੇ ਸ਼ਰੇਆਮ ਜਿਹੜਾ ਸੀਗਾ ਇਹ ਕਰ ਦਿੱਤਾ ਸੀ ਕਿ ਜੇਕਰ ਕੋਈ ਸਿੱਖ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ ਤਾਂ ਉਸਨੂੰ ਜਾਂ ਤਾਂ ਉਸਦਾ ਸਿਰ ਜਿਹੜਾ ਹੈ ਕਲਮ ਕਰ ਦਿੱਤਾ ਜਾਏ, ਜਿਉਂਦਾ ਜਾਏ ਫਿਰ ਮਰੇ ਮੁਰਦਾ ਨੂੰ ਜਿਹੜਾ ਵਾ ਲੈ ਕੇ ਆਇਆ ਜਾਵੇ ਤਾਂ ਉਸਨੂੰ ਜਿਹੜਾ ਇਨਾਮ ਦਿੱਤਾ ਜਾਏਗਾ। ਕਿਸ ਦੇ ਦੁਆਰਾ? ਮੁਗਲ ਸਰਕਾਰ ਦੇ ਦੁਆਰਾ। ਤੇ ਇਸ ਲਈ ਜਿਹੜਾ ਸੀਗਾ ਸਿੱਖਾਂ ਨੇ ਆਪਣੀ ਰੱਖਿਆ ਵਾਸਤੇ ਜਿਹੜਾ ਸੀ ਇਹ ਜੰਗਲਾਂ ਦੇ ਵਿੱਚ ਚਲੇ ਗਏ, ਠੀਕ ਹੈ।
ਲੇਕਿਨ ਕਹਿੰਦੇ ਕਿ ਇਸ ਨਾਲ ਅਭਿਆਸ ਨਹੀਂ ਸੀ ਹੁੰਦਾ। ਫਿਰ ਵੀ ਜਿਹੜਾ ਇਹਨਾਂ ਦੇ ਅੰਦਰ ਕੀ ਹੈ, ਮੁੱਖ ਧਾਰਾ ਖਾਲਸਾ ਅਭਿਆਸ ਤੋਂ ਦੂਰ ਰਹਿਣ ਦੇ ਬਾਵਜੂਦ ਵੀ ਇਹਨਾਂ ਦੇ ਵਿੱਚ ਵਿਆਪਕ ਸਿੱਖ ਪੰਥ ਦੇ ਅੰਦਰ ਜਿਹੜਾ ਸੀਗਾ ਸਹਿ ਮੌਜੂਦਗੀ ਜਿਹੜੀ ਆ ਜਾਰੀ ਰੱਖੀ। ਕਿੰਨਾ ਨੇ? ਸਿੱਖਾਂ ਨੇ। ਓਕੇ, ਤਾਂ ਨੈਕਸਟ ਜਿਹੜਾ ਹੈ ਉਹ ਹੈ, ਅੱਗੇ ਕਰਦੇ ਆਪਾਂ ਅੰਮ੍ਰਿਤਸਰ ਸਿੰਘ ਸਭਾ, ਹਨਾ। ਤਾਂ ਸਨਾਤਨ ਜਿਹੜੇ ਸਿੱਖ ਜਿਹੜੇ ਸੀਗੇ, ਗੁਰੂ ਨਾਨਕ ਦੇਵ ਜੀ ਨੂੰ ਜਿਹੜਾ ਸੀ ਹਿੰਦੂ ਦੇਵਤਾ ਵਿਸ਼ਨੂੰ ਦਾ ਅਵਤਾਰ ਜਾਂ ਕੀ ਸੀਗਾ ਅਵਤਾਰ ਮੰਨਦੇ ਸੀਗੇ, ਪਰ ਕੀ ਸੀ ਅਤੇ ਸਿੱਖ ਧਰਮ ਨੂੰ ਵੈਸ਼ਨਵ ਵਾਦ ਯਾਨੀ ਕਿ ਹਿੰਦੂ ਧਰਮ ਦੀ ਵਿਸ਼ਨੂੰ ਆਧਾਰਿਤ ਪਰੰਪਰਾ ਨਾਲ ਜਿਹੜਾ ਸੀ ਇਕਸਾਰ, ਠੀਕ ਹੈ, ਤਾਂ ਸਿੱਖ ਧਰਮ ਨੂੰ ਵੈਸ਼ਨਵਵਾਦ ਨਾਲ ਇਕਸਾਰ ਪਰੰਪਰਾ ਵਜੋਂ ਜਿਹੜੇ ਸੀ ਦੇਖਦੇ ਸਨ ਅਤੇ ਇਹਨਾਂ ਵਿੱਚ ਜਿਹੜਾ ਸੀ ਸਨਾਤਨ ਵਿਚਾਰਾਂ ਦੇ ਨਿਰਮਲਾ, ਉਦਾਸੀ ਅਤੇ ਗਿਆਨੀ ਸਕੂਲ ਜਿਹੜੇ ਆ ਸ਼ਾਮਿਲ ਸਨ। ਇਸ ਤਰ੍ਹਾਂ ਜਿਹੜਾ ਸੀ ਉਹਨਾਂ ਨੇ ਜਿਹੜਾ ਸੀਗਾ ਸਿੱਖ ਪਰੰਪਰਾਵਾਂ ਨੂੰ ਬ੍ਰਹਮਵਾਦੀ ਸਮਾਜਿਕ ਢਾਂਚੇ ਤੇ ਜਾਤੀ ਵਿਚਾਰਧਾਰਾ ਨਾਲ ਜੋੜਿਆ ਔਰ ਇਹਨਾਂ ਦੀ ਉਹਨਾਂ ਦੀ ਜਿਹੜੀ ਸੀ ਮੁੱਖ ਚਿੰਤਾ ਉਸ ਸਮਾਜਿਕ ਢਾਂਚੇ ਦੀ ਰੱਖਿਆ ਕਰਨਾ ਸੀ, ਜਿਸ ਦੇ ਵਿੱਚ ਕੀ ਸੀ ਉਹਨਾਂ ਦਾ ਰੁਤਬਾ ਸੀਗਾ। ਇਹਨਾਂ ਸਮੂਹਾਂ ਲਈ ਸਿੱਖ ਪਰੰਪਰਾ ਦੇ ਅਧਿਕਾਰ ਦੇ ਸਿਧਾਂਤ ਨੂੰ ਜੀਵਿਤ ਗੁਰੂਆਂ ਵਿੱਚ ਜਿਹੜਾ ਸੀ ਨਿਵੇਸ਼ ਕੀਤਾ ਗਿਆ ਸੀਗਾ, ਜਿਵੇਂ ਕਿ ਸਨਾਤਨ ਸਿੱਖਾਂ ਦੇ ਆਗੂ ਖੇਮ ਸਿੰਘ ਬੇਦੀ ਨੂੰ ਮੰਨਿਆ ਜਾਣਾ ਜਿਹੜਾ ਸੀ ਪਸੰਦ ਕੀਤਾ ਗਿਆ ਸੀ, ਨਾ ਕਿ ਸ਼ਬਦ ਗੁਰੂ ਦੇ ਸਿਧਾਂਤ। ਕੀ ਕਹਿਣ ਦਾ ਭਾਵ ਹੈ ਕਿ ਯਾਨੀ ਕਿ ਅੱਗੇ ਤੋਂ ਅੱਗੇ ਇਹਨਾਂ ਨੇ ਜਿਹੜਾ ਸੀਗਾ ਗੁਰੂ ਜਿਹੜਾ ਸੀਗਾ ਮੰਨਣਾ ਸ਼ੁਰੂ ਕਰਤਾ ਸੀ ਅੱਗੇ ਸਿੱਖਾਂ ਦੇ ਆਗੂ, ਪਰ ਨਾ ਕਿ ਜਿਹੜਾ ਸੀ ਇਹਨਾਂ ਨੇ ਸ਼ਬਦ ਨੂੰ ਗੁਰੂ, ਜਿਹੜਾ ਸੀ ਗੁਰੂ ਨੇ ਜਿਹੜਾ ਸੀ ਸ਼ਬਦ ਨੂੰ ਕਿਹਾ ਸੀ ਕਿ ਸ਼ਬਦ ਗੁਰੂ ਹੈ, ਸ਼ਬਦ ਗੁਰੂ ਦੇ ਸਿਧਾਂਤ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਸੀ ਗੁਰੂ ਦੇ ਰੂਪ ਵਿੱਚ ਜਿਸ ਨੂੰ ਪ੍ਰਮੁੱਖ ਖਾਲਸਾ ਪਰੰਪਰਾ ਦੁਆਰਾ ਬਰਕਰਾਰ ਰੱਖਿਆ ਗਿਆ ਸੀਗਾ। ਓਕੇ, ਤੇ ਇਹਨਾਂ ਯਾਨੀ ਕਿ ਇਹ ਕੀ ਸੀ ਹਿੰਦੂ ਪ੍ਰਭਾਵ ਦੇ ਵੱਲ ਜਿਹੜਾ ਸੀ ਉਹ ਜਾ ਰਹੇ ਸਨ, ਕਹਿ ਰਹੇ ਸੀਗੇ ਕਿ ਇਹ ਜਿਹੜੇ ਅਵਤਾਰ ਨੇ ਉਹ ਕੌਣ ਨੇ, ਵਿਸ਼ਨੂੰ ਦੇਵਤਾ ਜੀ ਦੇ ਅਵਤਾਰ ਨੇ। ਤੇ ਇਸ ਲਈ ਜਿਹੜਾ ਸੀਗਾ ਸਿੱਖਾਂ ਨੇ ਕਿਹਾ ਕਿ ਇਹ ਸਭ ਗਲਤ ਹੈ, ਸ਼ਬਦ ਜਿਹੜਾ ਇਹ ਉਹ ਗੁਰੂ ਹੈ, ਇਸ ਦੇ ਸਿਧਾਂਤ ਦੇ ਉੱਪਰ ਹੀ ਚੱਲਣਾ ਚਾਹੀਦਾ ਹੈ ਔਰ ਗੁਰੂ ਗ੍ਰੰਥ ਸਾਹਿਬ ਨੂੰ ਹੀ ਜਿਹੜਾ ਹੈ ਗੁਰੂ ਦੇ ਰੂਪ ਵਿੱਚ ਮੰਨਣਾ ਚਾਹੀਦਾ ਔਰ ਇਹੀ ਖਾਲਸਾ ਪਰੰਪਰਾ ਹੈ, ਇਸ ਨੂੰ ਹੀ ਸਾਨੂੰ ਜਿਹੜਾ ਹੈ ਬਰਕਰਾਰ ਰੱਖਣਾ ਚਾਹੀਦਾ ਹੈ। ਓਕੇ, ਠੀਕ ਹੈ। ਤਾਂ ਨੈਕਸਟ ਜਿਹੜਾ ਹੈ, ਤਾਂ ਨੈਕਸਟ ਇਸ ਦੇ ਵਿੱਚ ਆ ਜਾਂਦਾ ਹੈ ਲਾਹੌਰ ਸਿੰਘ ਸਭਾ। ਤਾਂ ਇਸ ਤੋਂ ਥੋੜੀ ਦੇਰ ਬਾਅਦ ਕੀ ਹੁੰਦਾ ਹੈ? ਤਾਂ ਇਸ ਤੋਂ ਥੋੜੀ ਦੇਰ ਬਾਅਦ ਜਿਹੜਾ ਹੈ ਨਿਹੰਗ ਸਿੰਘਾਂ ਨੇ ਜਿਹੜਾ ਸੀ ਲਹਿਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ। ਕਿਹਨਾਂ ਨੇ? ਨਿਹੰਗ ਸਿੱਖਾਂ ਨੇ। ਓਕੇ, ਔਰ ਇਸ ਤੋਂ ਬਾਅਦ ਤੱਤ ਖਾਲਸਾ ਦੁਆਰਾ ਇੱਕ ਨਿਯੰਤਰਣ ਮੁਹਿੰਮ ਜਿਹੜੀ ਆ ਉਹ ਚਲਾਈ ਗਈ। ਓਕੇ, ਔਰ ਇਸ ਚਲਾਈ ਗਈ। ਔਰ ਸਨਾਤਨ ਸਿੱਖਾਂ ਦਾ ਪੰਥ ਦੇ ਇਹਨਾਂ ਪ੍ਰਮੁੱਖ ਸਮੂਹਾਂ ਦੁਆਰਾ ਜਿਹੜਾ ਵਾ ਉਹ ਕੀ ਕੀਤਾ ਗਿਆ? ਵਿਰੋਧ ਕੀਤਾ ਗਿਆ। ਓਕੇ, ਵਿਰੋਧ ਕੀਤਾ ਗਿਆ ਸੀ। ਖਾਸ ਤੌਰ ਤੇ ਖਾਲਸਾ ਵਿਸ਼ਵਾਸ ਰੱਖਣ ਵਾਲੇ ਜੋ ਸਿੱਖ ਜੋ ਸਿੱਖਿਆ ਤੇ ਰੋਜ਼ਗਾਰ, ਠੀਕ ਹੈ, ਸਿੱਖਿਆ ਤੇ ਰੋਜ਼ਗਾਰ ਦੀ ਪਹੁੰਚ ਦੁਆਰਾ ਤੱਤ ਖਾਲਸਾ ਧੜੇ ਜਾਂ ਸੱਚ ਖਾਲਸਾ, ਸੱਚਾ ਖਾਲਸਾ ਬਣਾ ਕੇ ਸਨਾਤਨ ਧੜੇ ਜਿਹੜਾ ਧੜੇ ਨੂੰ ਜਿਹੜਾ ਸੀਗਾ ਚੁਣੌਤੀ ਦੇਣ ਦੀ ਸਥਿਤੀ ਤੇ ਜਿਹੜਾ ਸੀ ਪਹੁੰਚ ਚੁੱਕੇ ਸਨ। ਯਾਨੀ ਕਿ ਇਹਨਾਂ ਨੇ ਇੱਕ ਜਿਹੜੀ ਸੀ ਕਹਿਣ ਦਾ ਭਾਵ ਹੈ ਇੱਕ ਜਿਹੜਾ ਸੀ ਜਗ੍ਹਾ, ਇੱਕ ਸਥਾਨ ਆਪਣਾ ਨਿਰਧਾਰਿਤ ਜਿਹੜਾ ਸੀ ਉਹ ਕਰ ਲਿਆ ਸੀ ਕਿ ਇਹ ਚੁਣੌਤੀ ਦੇ ਸਕਦੇ ਸੀਗੇ ਦੂਜਿਆਂ ਨੂੰ। ਓਕੇ, ਸਥਿਤੀ ਦੇ ਵਿੱਚ ਪਹੁੰਚ ਚੁੱਕੇ ਸਨ। ਅਠਾਰਾਂ ਸੌ ਜਿਹੜਾ ਸੀਗਾ ਉਨਾਸੀ ਦੇ ਵਿੱਚ ਗੁਰਮੁਖ ਸਿੰਘ, ਠੀਕ ਹੈ, ਉਸ ਤੋਂ ਬਾਅਦ ਹਰਸ਼ਾ ਸਿੰਘ ਅਰੋੜਾ, ਜਵਾਹਰ ਸਿੰਘ ਅਤੇ ਗਿਆਨੀ ਦਿੱਤ ਸਿੰਘ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਹੋਈ, ਉਹਨਾਂ ਨੇ ਲਾਹੌਰ ਸਿੰਘ ਸਭਾ ਬਣਾਈ। ਤੇ ਇਹਨਾਂ ਨੇ ਕੀ ਹੈ, ਇਹਨਾਂ ਨੇ ਲਾਹੌਰ ਸਭਾ ਬਣਾਈ। ਕਿਹਨਾਂ ਨੇ? ਜਵਾਹਰ ਸਿੰਘ ਹੋ ਗਏ, ਗੁਰਮੁਖ ਸਿੰਘ ਹੋ ਗਏ, ਹਰਸ਼ਾ ਸਿੰਘ ਅਰੋੜਾ, ਗਿਆਨੀ ਦਿੱਤ ਸਿੰਘ। ਓਕੇ, ਇਹਨਾਂ ਦੀ ਅਗਵਾਈ ਦੇ ਵਿੱਚ ਲਾਹੌਰ ਦੇ ਵਿੱਚ ਸਿੰਘ ਸਭਾ ਬਣਾਈ ਗਈ ਔਰ ਇਸ ਨੂੰ ਲਾਹੌਰ ਸਭਾ ਜਿਹੜਾ ਉਹ ਕਿਹਾ ਜਾਂਦਾ। ਤੱਤ ਖਾਲਸੇ ਦਾ ਇੱਕ ਜਿਹੜਾ ਸੀ ਈਸ਼ਵਰਵਾਦ, ਮੂਰਤੀਵਾਦੀ ਭਾਵਨਾਵਾਂ, ਸਮਾਨਤਾਵਾਦੀ ਸਮਾਜਿਕ ਕਦਰਾਂ ਕੀਮਤਾਂ ਅਤੇ ਇੱਕ ਜਿਹੜਾ ਸੀ ਮਾਨਕ੍ਰਿਤਿਕ ਸਿੱਖ ਸਿੱਖ ਪਛਾਣ ਦੀ ਧਾਰਨਾ ਜਿਹੜਾ ਸੀ ਸਨਾਤਨ ਧੜੇ ਦੁਆਰਾ ਅਪਣਾਏ ਗਏ ਬਹੁ ਦੇਵਵਾਦ, ਮੂਰਤੀ ਪੂਜਾ, ਜਾਤੀ ਮਤਭੇਦ ਅਤੇ ਸੰਸਕਾਰਾਂ ਦੀ ਭਿੰਨਤਾ ਨਾਲ ਚੰਗੀ ਤਰ੍ਹਾਂ ਮੇਲ ਨਹੀਂ ਖਾਂਦੀ ਸੀ। ਤੱਤ ਖਾਲਸਾ ਨੇ ਕੀ ਕੀਤਾ? ਅਠਾਰਾਂ ਸੌ ਅੱਸੀ ਈਸਵੀ ਦੇ ਦਹਾਕੇ ਦੇ ਜਿਹੜਾ ਦਹਾਕੇ ਦੇ ਸ਼ੁਰੂ ਵਿੱਚ ਸਨਾਤਨ ਧੜੇ, ਠੀਕ ਹੈ, ਸਨਾਤਨ ਧੜੇ ਦੀ ਜਿਹੜੀ ਸੀ ਤੁਰੰਤ ਸਫਲ ਜਥੇਬੰਦਕ ਅਤੇ ਵਿਚਾਰਧਾਰਕ, ਠੀਕ ਹੈ, ਵਿਚਾਰਧਾਰਕ ਚੁਣੌਤੀਆਂ ਦਾ ਜਿਹੜਾ ਵਾ ਉਹ ਸਾਹਮਣਾ ਕੀਤਾ। ਇਹਨਾਂ ਸਨਾਤਨ ਧੜੇ ਦੀ ਤੁਰੰਤ ਸਫਲ ਜਿਹੜੀ ਆ ਜਥੇਬੰਦਕ ਜਿਹੜੇ ਵਿਚਾਰਧਾਰਕ ਸਨ, ਉਹਨਾਂ ਨੇ ਇਹਨਾਂ ਦਾ ਕੀ ਕੀਤਾ? ਸਾਹਮਣਾ ਕੀਤਾ ਕਿ ਇਹ ਜਿਹੜੇ ਵਿਸ਼ਵਾਸ ਨੇ, ਮੂਰਤੀ ਪੂਜਾ ਹੋ ਗਿਆ, ਭੇਦਭਾਵ, ਤੇ ਇਹ ਨਹੀਂ ਹੋ ਸਕਦਾ ਕਿਉਂਕਿ ਇਹ ਜਿਹੜੀਆਂ ਨੇ ਸਿੱਖ ਧਰਮ ਦਾ ਅੰਸ਼ ਨਹੀਂ ਹਨ। ਸਿੱਖ ਧਰਮ ਦੇ ਵਿੱਚ ਸਭ ਬਰਾਬਰ ਹਨ, ਨਾ ਕੋਈ ਹਿੰਦੂ ਆ, ਨਾ ਕੋਈ ਮੁਸਲਮਾਨ ਆ, ਨਾ ਕੋਈ ਜਾਤ ਆ, ਨਾ ਪਾਤ ਆ, ਨਾ ਕੋਈ ਧਰਮ ਆ, ਤੇ ਇੱਥੇ ਸਭ ਸਨਮਾਨ ਹਨ। ਓਕੇ, ਅੱਗੇ ਨੈਕਸਟ ਤਾਂ ਜਿਹੜਾ ਹੈ ਸਿੰਘ ਸਭਾ ਦਾ ਮੈਂਬਰ ਦੀ ਯੋਗਤਾ, ਤਾਂ ਸਿੰਘ ਸਭਾ ਦਾ ਮੈਂਬਰ ਕੇਵਲ ਉਹੀ ਬਣ ਸਕਦਾ ਸੀ ਜੋ ਸਿੱਖ ਹੋਵੇ ਤੇ ਗੁਰੂ ਸਾਹਿਬਾਨ ਵਿੱਚ ਉਸ ਦਾ ਵਿਸ਼ਵਾਸ ਹੋਵੇ। ਸਿੱਖ ਸਿੰਘ ਸਭਾ, ਸੌਰੀ, ਇੱਥੇ ਸਭਾ ਆਏਗਾ, ਠੀਕ ਹੈ, ਭੱਬੇ ਨੂੰ ਕੰਨਾ। ਸਭਾ ਨੇ ਇਹ ਵੀ ਫੈਸਲਾ ਕੀਤਾ ਕਿ ਇਸ ਦੀਆਂ ਇਕੱਤਰਤਾਵਾਂ ਵਿੱਚ ਅੰਗਰੇਜ਼ੀ ਸਰਕਾਰ ਸੰਬੰਧੀ ਕੋਈ ਵੀ ਰਾਜਨੀਤਿਕ ਚਰਚਾ ਜਿਹੜੀ ਆ ਉਹ ਨਹੀਂ ਕੀਤੀ ਜਾਏ। ਕਹਿਣ ਦਾ ਕੀ ਭਾਵ ਹੈ ਕਿ ਜੋ ਇਸ ਦਾ ਮੈਂਬਰ ਬਣਨਾ ਚਾਹੁੰਦਾ ਹੈ ਉਹ ਸਿੱਖ ਹੋਵੇ। ਸਿੱਖ ਹੋਣ ਦਾ ਭਾਵ ਇੱਥੇ ਕੀ ਕਹਿਣ ਦਾ ਭਾਵ ਹੈ ਕਿ ਅੰਮ੍ਰਿਤਪਾਨ, ਜਿਸਨੇ ਅੰਮ੍ਰਿਤ ਛਕਿਆ ਹੋਵੇ ਔਰ ਗੁਰੂ ਸਾਹਿਬਾਨਾਂ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ, ਉਹ ਜਿਹੜਾ ਸੀਗਾ ਇਸ ਦਾ ਮੈਂਬਰ ਬਣ ਸਕਦਾ ਹੈ। ਔਰ ਸਿੰਘ ਸਭਾ ਇਹ ਵੀ ਫੈਸਲਾ ਕੀਤਾ ਉਹਨਾਂ ਨੇ ਕਿ ਇਸ ਦੀਆਂ ਜੋ ਇਕੱਤਰਤਾਵਾਂ ਹੋਣਗੀਆਂ ਵਿੱਚ ਜਿਹੜਾ ਅੰਗਰੇਜ਼ੀ ਸਰਕਾਰ ਸੰਬੰਧੀ ਕੋਈ ਵੀ ਰਾਜਨੀਤਿਕ ਜਿਹੜੀ ਹੈ ਚਰਚਾ ਨਹੀਂ ਕੀਤੀ ਜਾਏਗੀ। ਸਾਡਾ ਸਿਰਫ ਇੱਥੇ ਇੱਕ ਹੀ ਕੰਮ ਹੈ ਕਿ ਜੋ ਸਿੱਖ ਨੇ, ਜੋ ਮਤਲਬ ਕਿ ਦੂਸਰੇ ਧਰਮਾਂ ਦੇ ਵੱਲ ਜਾ ਰਹੇ ਨੇ, ਉਹਨਾਂ ਨੂੰ ਵਾਪਸ ਲਿਆਉਣਾ ਤੇ ਸਿੱਖੀ ਦੀ ਜੋ ਮਰਿਆਦਾ ਹੈ, ਜੋ ਉਸ ਦਾ ਮਾਣ ਹੈ, ਉਸ ਨੂੰ ਦੁਬਾਰਾ ਹਾਸਲ ਕਰਨਾ ਹੈ, ਨਾ ਕਿ ਸਾਡਾ ਕਿਸੇ ਵੀ ਰਾਜਨੀਤਿਕ ਜਾਂ ਫਿਰ ਹੋਰ ਕਿਸੇ ਧਾਰਮਿਕ ਦੇ ਨਾਲ ਧਾਰਮਿਕ ਗੱਲ ਨਾਲ ਕੋਈ ਲੈਣ ਦੇਣ ਨਹੀਂ ਹੈ। ਸਾਡਾ ਸਿਰਫ ਸਾਡੇ ਧਰਮ ਦੀ ਰੱਖਿਆ ਕਰਨਾ ਜਿਹੜਾ ਸਾਡਾ ਮਕਸਦ ਹੈ। ਓਕੇ, ਨੈਕਸਟ, ਤਾਂ ਨੈਕਸਟ ਜਿਹੜਾ ਹੈ ਉਹ ਹੈ ਯੋਗਦਾਨ। ਤਾਂ ਸਿੰਘ ਸਭਾ ਦਾ ਕੀ ਯੋਗਦਾਨ ਰਿਹਾ? ਤਾਂ ਸਿੰਘ ਸਭਾ, ਠੀਕ ਹੈ, ਤਾਂ ਸਿੰਘ ਸਭਾ ਦੇ ਵਿੱਚ ਕੀ ਹੈ ਯੋਗਦਾਨ? ਤਾਂ ਕੀ ਯੋਗਦਾਨ ਰਿਹਾ ਹੈ ਇਹਨਾਂ ਦਾ ਪੰਜਾਬ ਦੇ ਵਿੱਚ ਸਿੰਘ ਸਭਾ ਦਾ? ਤਾਂ ਸਿੰਘ ਸਭਾ ਲਹਿਰ ਨੇ ਜਿਹੜਾ ਸੀ ਗੁਰਮਤਿ ਪ੍ਰਚਾਰ ਗੁਰਮਤਿ ਪ੍ਰਚਾਰ ਤੇ ਵਿੱਦਿਆ ਦੇ ਪ੍ਰਸਾਰ ਲਈ ਜੋ ਯਤਨ ਕੀਤੇ ਉਹ ਹੋ ਗਏ, ਠੀਕ ਹੈ, ਇਹ ਯੋਗਦਾਨ ਸੀਗਾ। ਜਿਵੇਂ ਉਹਨਾਂ ਨੇ ਜਿਹੜਾ ਸੀਗਾ ਸਿੱਖ ਸਿੱਖਾਂ ਦੇ ਜੋ ਧਾਰਮਿਕ ਤੇ ਇਤਿਹਾਸਿਕ ਪੁਸਤਕਾਂ, ਗ੍ਰੰਥ ਸਨ, ਉਹਨਾਂ ਨੂੰ ਲਿਖਣਾ ਤੇ ਜਿਹੜਾ ਸੀਗਾ ਸ਼ੁਰੂ ਕੀਤਾ ਤੇ ਵੰਡਣਾ ਸ਼ੁਰੂ ਕੀਤਾ ਸੀਗਾ ਸਿੱਖਾਂ, ਠੀਕ ਹੈ। ਤਾਂ ਸਿੱਖ ਧਰਮ ਦਾ ਜੋ ਮਤਲਬ ਕਿ ਇਹਨਾਂ ਨੇ ਗੁਰਮਤਿ ਪ੍ਰਚਾਰ ਦਾ ਗੁਰਮਤਿ ਜਿਹੜਾ ਗੁਰਮਤਿ ਪ੍ਰਚਾਰ ਸੀ, ਵਿੱਦਿਆ ਸੀ, ਉਸ ਦਾ ਪ੍ਰਸਾਰ ਕੀਤਾ, ਉਸ ਦਾ ਪ੍ਰਚਾਰ ਕੀਤਾ। ਔਰ ਉਹਨਾਂ ਨੇ ਜਿਹੜਾ ਸੀ ਸਿੱਖ ਕੌਮ ਨੂੰ ਨਵਾਂ ਜੀਵਨ ਪ੍ਰਦਾਨ ਕੀਤਾ ਕਿ ਜਿਵੇਂ ਸਿੱਖ ਕੌਮ ਦੇ ਵਿੱਚ ਬਹੁਤ ਸਾਰੇ ਜਿਹੜੇ ਸੀਗੇ ਚੀਜ਼ਾਂ ਆ ਚੁੱਕੀਆਂ ਸੀ, ਕੁਰੀਤੀਆਂ ਆ ਚੁੱਕੀਆਂ ਸੀ, ਲੋਕ ਜਿਹੜੇ ਸੀ ਆਪਣੇ ਰਸਤੇ ਤੋਂ ਭਟਕ ਚੁੱਕੇ ਸਨ ਔਰ ਦੂਸਰੇ ਧਰਮਾਂ ਦੇ ਵਿੱਚ ਜਾ ਰਹੇ ਸਨ, ਆਪਣੇ ਧਰਮ ਪਰਿਵਰਤਿਤ ਕਰ ਰਹੇ ਸਨ, ਉਹਨਾਂ ਨੂੰ ਵਾਪਸ ਲਿਆਉਣਾ ਜਿਹੜਾ ਸੀ ਉਹ ਸਿੰਘ ਸਭਾ ਨੇ ਆਂਦਾ ਤੇ ਜਿਹੜਾ ਸੀਗਾ ਆਪਣੇ ਧਰਮ ਦੇ ਵਿੱਚ ਜਿਹੜਾ ਸੀ ਗੁਰੂ ਸਾਹਿਬਾਨਾਂ ਦੇ ਵਿੱਚ ਵਿਸ਼ਵਾਸ ਕਰਨ ਲਈ ਕਿਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਯਾਨੀ ਕਿ ਸ਼ਬਦ ਗੁਰੂ, ਠੀਕ ਹੈ, ਤਾਂ ਉਸ ਨੂੰ ਜਿਹੜਾ ਹੈ ਉਸ ਦੇ ਵਿੱਚ ਵਿਸ਼ਵਾਸ ਕਰਨ ਲਈ ਕਿਹਾ ਤੇ ਇਹਨਾਂ ਨੇ ਜਿਹੜਾ ਸੀ ਸਿੱਖਾਂ ਕੌਮ ਨੂੰ ਇੱਕ ਨਵਾਂ ਜੀਵਨ ਜਿਹੜਾ ਉਹ ਪ੍ਰਦਾਨ ਕੀਤਾ। ਸਿੱਖ ਧਰਮ ਦੇ ਵਿੱਚ ਜੋ ਕੁਰੀਤੀਆਂ ਤੇ ਕਮਜ਼ੋਰੀਆਂ ਆ ਗਈਆਂ ਸਨ, ਉਹਨਾਂ ਨੂੰ ਦੂਰ ਕਰਨ ਲਈ ਜਿਹੜਾ ਸੀਗਾ ਅੰਮ੍ਰਿਤਧਾਰੀ ਸਿੱਖਾਂ ਨੇ ਜਿਹੜਾ ਸੀਗਾ।
ਸਿੱਖਾਂ ਨੇ ਗੁਰਮਤਿ ਜਿਹੜਾ ਸੀਗਾ ਮਰਿਆਦਾ ਦੇ ਪ੍ਰਚਾਰ ਲਈ ਜਿਹੜਾ ਸੀਗਾ ਉਪਰਾਲੇ ਕੀਤੇ। ਯਾਨੀ ਕਿ ਕੀ ਕਹਿਣ ਦਾ ਭਾਵ ਹੈ ਕਿ ਜੋ ਕਮਜ਼ੋਰੀਆਂ ਆ ਚੁੱਕੀਆਂ ਸਨ ਸਿੱਖ ਧਰਮ ਦੇ ਵਿੱਚ ਤੇ ਅੰਮ੍ਰਿਤਧਾਰੀ ਜੋ ਸਿੱਖ ਸਨ, ਉਹਨਾਂ ਨੇ ਗੁਰਮਤਿ ਮਰਿਆਦਾ, ਯਾਨੀ ਕਿ ਜੋ ਗੁਰੂ ਦੀ ਮਰਿਆਦਾ ਸੀਗੀ, ਉਸ ਦੇ ਜਿਹੜੇ ਆ ਪ੍ਰਚਾਰ ਦੇ ਉਪਰਾਲੇ ਕੀਤੇ ਤੇ ਸਿੱਖ ਧਰਮ ਨੂੰ ਜਿਹੜਾ ਸੀਗਾ, ਜਿਵੇਂ ਉਹ ਜਿਹੜਾ ਸੀਗਾ ਅਲੱਗ ਰਾਹ ਤੇ ਤੁਰਿਆ ਹੋਇਆ ਸੀਗਾ, ਜਿਵੇਂ ਉਹ ਹਿੰਦੂ ਧਰਮ ਅਪਣਾ ਰਿਹਾ ਸੀਗਾ, ਈਸਾਈ ਧਰਮ ਦੇ ਵਿੱਚ ਜਾ ਰਿਹਾ ਸੀ, ਤੇ ਉਸ ਪਰਿਵਰਤਨ ਤੋਂ ਜਿਹੜਾ ਹੈ ਉਸ ਨੂੰ ਵਾਪਸ ਆਂਦਾ ਤੇ ਸਿੱਖਾਂ ਦੇ ਵਿੱਚ ਜਿਹੜਾ ਸੀਗਾ ਵਿਸ਼ਵਾਸ ਕੀਤਾ ਕਿ ਤੁਸੀਂ ਆਪਣੇ ਧਰਮ ਦੇ ਵਿੱਚ ਹੀ ਜਿਹੜੇ ਪਰੰਪਰਾਵਾਂ ਦੇ ਵਿੱਚ ਰਹੋ। ਓਕੇ, ਸਿੱਖ ਆਪਣੀ ਜਿਹੜੀ ਸੀ ਨਿਆਰੀ ਵਿਸ਼ੇਸ਼ਤਾ ਅਤੇ ਗੌਰਵ ਨੂੰ ਜਿਹੜਾ ਸੀ ਸਥਾਪਿਤ ਕਰ ਸਕੇ ਔਰ ਇਹਨਾਂ ਕਾਰਨਾਂ ਦੇ ਕਾਰਨ ਹੀ ਸਿੰਘ ਸਭਾ ਨੇ ਜੋ ਵੀ ਉਪਰਾਲੇ ਕੀਤੇ, ਉਸ ਦੇ ਨਾਲ ਜਿਹੜੇ ਸਿੱਖ ਸੀ ਆਪਣੀ ਨਿਆਰੀ ਵਿਸ਼ੇਸ਼ਤਾ ਤੇ ਗੌਰਵ ਨੂੰ ਜਿਹੜਾ ਸੀਗਾ ਉਹ ਪ੍ਰਾਪਤ ਕਰ ਸਕੇ। ਓਕੇ, ਠੀਕ ਹੈ, ਤੇ ਇਹ ਸੀਗੀ ਸਿੰਘ ਸਭਾ।